ਕੀ ਰਹੇਗਾ ਇਹਦੇ ਵਿੱਚ?
ਅਸੀਂ ਇਸ ਵੇਲੇ ਪਿੰਡ ਘੁਰਾਲੇ ਵਿੱਚ ਇਕੱਠੇ ਹਾਂ, ਸਾਰੇ ਬੈਠੇ ਹੋਏ ਹਾਂ। ਸਾਡੀ ਸਨਿਮਰ ਬੇਨਤੀ ਆ ਵੀ ਇਸ ਪਿੰਡ ਦੀ ਜ਼ਮੀਨ 80 ਏਕੜ ਸਰਕਾਰ ਨੇ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਅਖਬਾਰਾਂ ਦੇ ਵਿੱਚ। ਅਸੀਂ ਇਹ ਅਪੀਲ ਬੇਨਤੀ ਕਰਦੇ ਹਾਂ ਵੀ ਇਸ ਪਿੰਡ ਦੀ ਪਹਿਲਾਂ ਜ਼ਮੀਨ ਲੈ ਲਈ, ਹਾਈਵੇ ਵਿੱਚ ਆ ਗਈ, ਫਿਰ ਰਹਿੰਦੀ ਖੁੰਦੀ ਜ਼ਮੀਨ ਸਾਰੀ ਜਿਹੜੀ ਸੀ ਚੱਲ ਗਈ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਵਿੱਚ। ਹੁਣ ਬਾਕੀ ਜਿਹੜੀ ਰਹਿ ਗਈ ਆ ਸਾਰਿਆਂ ਦੀ, ਉਹ ਸਾਰੀ ਦੀ ਸਾਰੀ ਜ਼ਮੀਨ ਹੀ ਇਸ ਪਾਸੇ ਚੱਲ ਚੱਲੀ ਆ। ਅਸੀਂ ਇਸ ਪਿੰਡ ਵਾਲੇ ਜ਼ਮੀਨ ਦੇਣਾ ਨਹੀਂ ਚਾਹੁੰਦੇ। ਅਸੀਂ ਸਾਰੇ ਆਗੂ ਆਏ ਆ ਅੱਜ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆ ਸਾਰੇ ਹੀ। ਇਹ ਮੇਰੇ ਨਾਲ ਤਰਲੋਕ ਸਿੰਘ ਹੋਣੀ ਨੇ, ਇਹ ਗੁਰਵਿੰਦਰ ਸਿੰਘ ਹੋਣੀ ਨੇ, ਭਾਗੋ ਕਵਾਂ ਹੋਣੀ ਨੇ। ਅਸੀਂ ਸਾਰੇ ਇਸ ਗੱਲ ਤੇ ਦ੍ਰਿੜ ਵਾਂ ਵੀ ਜਿਸ ਤਰ੍ਹਾਂ ਅਸੀਂ ਲੜਾਈ ਲੜੀ ਸੀ ਪ੍ਰਧਾਨ ਮੰਤਰੀ ਮੋਦੀ ਹੋਣਾਂ ਦੇ ਖਿਲਾਫ, ਕਾਲੇ ਕਾਨੂੰਨਾਂ ਦੇ ਖਿਲਾਫ, ਇਸੇ ਤਰ੍ਹਾਂ ਹੀ ਇਹ ਲੜਾਈ ਲੜਾਂਗੇ। ਅਸੀਂ ਜ਼ਮੀਨ ਕਿਸੇ ਵੀ ਕੀਮਤ ਤੇ ਲੈਣ ਨਹੀਂ ਦੇਣੀ, ਕਿਉਂਕਿ ਸਾਰੇ ਕਿਸਾਨਾਂ ਨੇ ਲਿਖ ਕੇ ਦੇ ਦਿੱਤਾ, ਐਫੀਡੇਵਿਟ ਦੇ ਰਹੇ ਆ ਵੀ ਅਸੀਂ ਇਹ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣੀ। ਇਹ ਮਰਨ ਮਾਰਨ ਤੇ ਆਉਣਗੇ, ਅਸੀਂ ਵੀ ਨਾਲ ਆਵਾਂਗੇ। ਅਸੀਂ ਹਰ ਆਪਣੇ ਅਖੀਰਲੇ ਦਮ ਤੱਕ ਇਹਨਾਂ ਕਿਸਾਨਾਂ ਦੇ ਨਾਲ ਖਲੋਵਾਂਗੇ। ਇੱਥੋਂ ਤੱਕ ਵੀ ਜਿਹੜੇ ਮਜ਼ਦੂਰ ਨੇ, ਇਸ ਪਿੰਡ ਦੇ 60% ਦੇ ਕਰੀਬ ਮਜ਼ਦੂਰ ਨੇ, ਉਹ ਮਜ਼ਦੂਰ ਬਹੁਤੇ ਇਸ ਜ਼ਮੀਨ ਤੇ ਨਿਰਭਰ ਕਰਦੇ ਆ, ਉਹਨਾਂ ਕਿੱਥੇ ਜਾਣਾ ਵਾ? ਇਹ ਸਮੁੱਚਾ ਮਸਲਾ ਵਾ। ਤੇ ਇਸ ਪਿੰਡ ਦਾ ਤਾਂ ਅੱਗੇ ਉੱਜੜ ਚੁੱਕਾ ਵਾ ਤੇ ਰਹਿੰਦਾ ਖੁੰਦਾ ਇਹਨੂੰ ਨਾ ਉਜਾੜਿਆ ਜਾਵੇ। ਅਸੀਂ ਪੁਰਜ਼ੋਰ ਬੇਨਤੀ ਕਰਨੇ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਅਸੀਂ ਮਰਜ਼ੀ ਦੇ ਖਿਲਾਫ, ਕਿਸਾਨ ਦੀ ਮਰਜ਼ੀ ਦੇ ਖਿਲਾਫ ਜ਼ਮੀਨ ਨਹੀਂ ਲਵਾਂਗੇ, ਉਸ ਵਾਅਦੇ ਨੂੰ ਪੁਗਾਉਣ। ਇਹਨਾਂ ਨੇ ਜੋ ਐਫੀਡੇਵਿਟ ਦਿੱਤੇ ਆ, ਲਿਖਤੀ ਰੂਪ 'ਚ ਡੀਸੀ ਨੂੰ ਦੇ ਦਿੱਤਾ ਵਾ, ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਹਿਲ ਸਾਹਿਬ, ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਵਾ। ਤੇ ਅਸੀਂ ਹੋਰ ਕੀ ਕਰੀਏ? ਅਸੀਂ ਫਿਰ ਸਾਡੇ ਕੋਲ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ, ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਖਾਮਖਾਹ ਲੜਾਈਆਂ ਵਿੱਚ ਸ਼ਾਮਲ ਹੋਈਏ। ਪਰ ਜੇ ਇਹ ਕਿਸਾਨਾਂ ਨਾਲ ਧੱਕਾ ਹੁੰਦਾ ਤੇ ਅਸੀਂ ਡਟ ਕੇ ਲੜਾਂਗੇ। ਸਾਰੀਆਂ ਜਥੇਬੰਦੀਆਂ, ਸਾਰਾ ਸੰਯੁਕਤ ਕਿਸਾਨ ਮੋਰਚਾ ਡਟ ਕੇ ਲੜਾਈ ਲੜੂਗਾ, ਕੋਈ ਕਸਰ ਨਹੀਂ ਛੱਡਾਂਗੇ ਅਸੀਂ।
ਨਾਂ ਰਜਿੰਦਰ ਸਿੰਘ ਆ, ਗੁਰਦਾਸਪੁਰ ਜ਼ਿਲ੍ਹੇ ਦਾ ਸਾਡਾ ਘੁਰਾਲਾ ਪਿੰਡ ਜੇ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਤੁਸੀਂ 6/6/25 ਨੂੰ ਇੱਕ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਦਿੱਤਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ, ਉਹਦੇ ਵਿੱਚ ਤੁਸੀਂ ਲਿਖਿਆ ਵਾ ਵੀ ਮਾਲਕਾਂ ਦੀ ਸਹਿਮਤੀ ਨਾਲ ਜ਼ਮੀਨ ਲਈ ਜਾਏਗੀ, ਪਰ ਪੰਜਾਬ ਵਿੱਚ ਕੋਈ ਵੀ ਜ਼ਿਮੀਂਦਾਰ ਇਦਾਂ ਦਾ ਨਹੀਂਗਾ ਜਿਹੜਾ ਵੀ ਆਪਣੀ ਸਹਿਮਤੀ ਨਾਲ ਗਵਰਨਮੈਂਟ ਨੂੰ ਜ਼ਮੀਨ ਦੇਵੇਗਾ। ਉਹਦਾ ਵੱਡਾ ਕਾਰਨ ਇਹ ਆ ਕਿ ਇੱਥੇ ਜਦੋਂ ਅਸੀਂ ਰਜਿਸਟਰੀਆਂ ਕਰਾਉਂਦੇ ਆ, ਹਰ ਬੰਦਾ ਆਪਣਾ ਫਾਇਦਾ ਸੋਚਦਾ ਵਾ ਤੇ ਘੱਟ ਰੇਟ ਤੇ ਰਜਿਸਟਰੀਆਂ ਹੁੰਦੀਆਂ ਸਰਕਾਰੀ ਰੇਟ ਤੇ, ਤੇ ਮਾਰਕੀਟ ਰੇਟ ਉਹਦੇ ਤੋਂ 10 ਗੁਣਾ ਵੱਧ ਹੁੰਦਾ। ਸਾਡਾ ਘੁਰਾਲਾ ਪਿੰਡ ਜੀ ਬਿਲਕੁਲ ਬੱਸ ਸਟੈਂਡ ਦੇ ਨਾਲ ਆ। ਸਾਨੂੰ ਦੋਹਰੀ ਮਾਰ ਅੱਗੇ ਵੱਜ ਚੁੱਕੀ ਆ। ਜਦੋਂ ਇੱਥੇ ਹਾਈਵੇ ਨਿਕਲਿਆ, ਬਾਈਪਾਸ 'ਚ ਘੁਰਾਲੇ ਪਿੰਡ ਦੀ ਜ਼ਮੀਨ ਆਈ, ਉਸ ਤੋਂ ਬਾਅਦ ਇੱਕ 7 ਨੰਬਰ ਸਕੀਮ ਨਿਕਲੀ, ਜਿਹਦੇ ਵਿੱਚ ਘੁਰਾਲੇ ਪਿੰਡ ਦੇ ਮਾਲਕ ਸੀ ਰਕਬਾ ਸ਼ਹਿਜ਼ਾਦਾ ਨੰਗਲ ਦਾ ਸੀ, ਮਾਲਕੀ ਘਰਾਲੇ ਪਿੰਡ ਦੀ ਸੀ। ਉਹਨਾਂ ਨੂੰ ਉਜਾੜ ਦਿੱਤਾ ਗਿਆ। ਪੈਸੇ ਲੈਣ ਲਈ ਦਰ ਦਰ ਦੀਆਂ ਠੋਕਰਾਂ ਖਾ ਕੇ ਘੱਟੋ ਘੱਟ 8 ਮਹੀਨੇ ਧਰਨੇ ਲਾ ਕੇ ਉਹਦੇ ਤੋਂ ਬਾਅਦ ਪੈਸੇ ਮਿਲੇ। ਉਹਦਾ ਕਾਰਨ ਇਹ ਸੀ ਕਿ ਜਦੋਂ ਅਸੀਂ ਇੰਪਰੂਵਮੈਂਟ ਟਰਸਟ ਕੋਲ ਪੈਸੇ ਲੈਣ ਜਾਂਦੇ ਸੀ, ਉਹ ਸਾਨੂੰ ਕਹਿ ਦਿੰਦੇ ਸੀ ਸਾਡੇ ਕੋਲ ਪੈਸਾ ਹੈ ਨਹੀਂਗਾ, ਜਦੋਂ ਆਏਗਾ ਦੇ ਦਾਂਗੇ। ਹਾਲਾਂਕਿ ਅਸੀਂ ਕੇਸ ਵੀ ਜਿੱਤ ਚੁੱਕੇ ਸੀ ਵੀ ਇਹਨਾਂ ਦੇ ਜਿਹੜੇ ਬਣਦੇ ਪੈਸੇ ਆ ਪਲੱਸ ਇੰਟਰਸਟ ਦਓ, ਪਰ ਉਹ ਸਾਨੂੰ ਬਹੁਤ ਖਰਾਬ ਕਰਦੇ ਸੀ। ਹੁਣ ਸਾਡੀ ਜ਼ਮੀਨ ਲੈਂਡ ਪੂਲਿੰਗ ਚ ਆਈ ਆ। ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਇਹ ਕੀਤਾ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾਲ ਦੇਣਾ ਲਵਾਂਗੇ ਜ਼ਮੀਨ, ਪਰ ਅਸੀਂ ਕੋਈ ਵੀ ਜ਼ਿਮੀਂਦਾਰ ਸਾਡੇ ਪਿੰਡ ਦਾ ਜ਼ਮੀਨ ਦੇਣ ਨੂੰ ਤਿਆਰ ਨਹੀਂਗਾ, ਕਿਉਂਕਿ ਜ਼ਮੀਨ ਜ਼ਿਮੀਂਦਾਰ ਦੀ ਮਾਂ ਹੁੰਦੀ ਆ, ਉਹਨੂੰ ਉੱਤੇ ਪਰਿਵਾਰ ਨਿਰਭਰ ਕਰਦਾ ਵਾ, ਉਹਦਾ ਗੁਜ਼ਾਰਾ ਕਰਦਾ ਵਾ। ਜ਼ਿਮੀਂਦਾਰਾਂ ਦੇ ਬੱਚੇ ਵੀ ਘੱਟ ਪੜ੍ਹੇ ਲਿਖੇ ਹੁੰਦੇ ਆ, ਉਹ ਵੀ ਵਾਹੀਯੋਗ ਹੁੰਦੇ ਆ, ਹੋਰ ਕੋਈ ਕੰਮ ਨਹੀਂ ਕਰ ਸਕਦੇ।
ਕਿਹਾ ਸੀ ਕਿ ਚਾਰ ਗੁਣਾ ਮਿਲੇਗਾ, ਲੱਗਦਾ ਹੈ ਕਿ ਮਾਰਕੀਟ ਰੇਟ ਨਾਲੋਂ ਚਾਰ ਗੁਣਾ ਰੇਟ ਮਿਲ ਜੇ ਤੇ ਫਿਰ ਦੇ ਸਕਦੇ?
ਸਰ, ਸਾਡੀ ਜ਼ਮੀਨ ਬਿਲਕੁਲ ਗੁਰਦਾਸਪੁਰ ਬੱਸ ਸਟੈਂਡ ਦੇ ਨੇੜੇ ਆ। ਉੱਥੇ ਚਾਰ ਗੁਣਾ ਛੱਡ ਕੇ ਤੁਸੀਂ 10 ਗੁਣਾ ਵੀ ਦਓਗੇ, ਸਾਡੇ ਪਿੰਡ ਦਾ ਕੋਈ ਵੀ ਜ਼ਿਮੀਂਦਾਰ ਮਰ ਜਾਏਗਾ, ਜ਼ਮੀਨ ਦੇਣ ਨੂੰ ਤਿਆਰ ਨਹੀਂ ਹੋਏਗਾ। ਇਸ ਕਰਕੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ, ਉਹਨੂੰ ਰੱਦ ਕੀਤਾ ਜਾਏ।
ਨੋਟੀਫਿਕੇਸ਼ਨ ਆ ਗਿਆ ਤੇ ਜੇ ਬਾਈ ਚਾਂਸ ਸਰਕਾਰ ਫਿਰ ਜ਼ਬਰਦਸਤੀ ਐਕਵਾਇਰ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕੀ ਕੀਤਾ ਜਾਏਗਾ?
ਸਰ, ਪਹਿਲਾਂ ਤੇ ਉਹਨਾਂ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾਲ ਲਾਂਗੇ। ਜੇ ਉਹ ਜ਼ਬਰਦਸਤੀ ਕਰਨਗੇ ਤੇ ਅਸੀਂ ਆਪਣੀ ਜਾਨ ਤੇ ਖੇਡ ਕੇ ਜ਼ਮੀਨ ਬਚਾਵਾਂਗੇ, ਭਾਵੇਂ ਸਾਨੂੰ ਮਰ ਮਿਟਣਾ ਪਵੇ।
ਸਾਡੀ 6/6/25 ਤਰੀਕ ਨੂੰ ਸਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਆਇਆ ਹੈ। ਸਰਕਾਰ ਅਕਵਾਇਰ ਕਰ ਰਹੀ ਹੈ, ਅਕਵਾਇਰ ਵੀ ਫ੍ਰੀ ਕਰ ਰਹੀ ਹੈ, ਜਦੋਂ ਕਿ ਸਾਡੀਆਂ ਜ਼ਮੀਨਾਂ ਦੋ ਵਾਰੀ ਸਾਡੇ ਕੋਲੋਂ ਪਹਿਲਾਂ ਵੀ ਫ੍ਰੀ ਆਫ ਕਾਸਟ ਖੁੱਸ ਚੁੱਕੀਆਂ ਨੇ। ਪਹਿਲਾਂ ਹਾਈਵੇ ਨਿਕਲਿਆ, ਉਹਦੇ ਵਿੱਚ 65,000 ਨੂੰ ਕਿੱਲਾ ਸਾਡਾ ਅਕਵਾਇਰ ਕੀਤਾ ਗਿਆ। ਉਸ ਤੋਂ ਬਾਅਦ 7 ਨੰਬਰ ਸਕੀਮ ਆਈ, ਇੰਪਰੂਵਮੈਂਟ ਟਰਸਟ। ਇੰਪਰੂਵਮੈਂਟ ਟਰਸਟ ਨੇ ਸਾਨੂੰ 12 ਲੱਖ ਕਿੱਲੇ ਦਾ ਰੇਟ ਦਿੱਤਾ, ਜਿਹੜਾ ਕਿ ਅੱਜ ਤੋਂ 25-30 ਸਾਲ ਪਹਿਲਾਂ ਕਰੋੜਾਂ ਦੀ ਜ਼ਮੀਨ ਸੀ ਸਾਡੀ, ਸਾਨੂੰ 12 ਲੱਖ ਦੇ ਹਿਸਾਬ ਨਾਲ ਸਾਡੇ ਕੋਲੋਂ ਖੋਹੀ ਗਈ। ਔਰ ਉਹ ਜ਼ਮੀਨ ਜਿਹੜੀ ਆ, ਉਹਦੇ ਪੈਸੇ ਅਸੀਂ ਜਿਹੜੇ ਸਰਕਾਰ ਦੇ ਤੈਅ ਕੀਤੇ ਹੋਏ ਪੈਸੇ ਸੀ, ਉਹ ਲੈਣ ਵਾਸਤੇ ਅਸੀਂ 7 ਮਹੀਨੇ ਸੜਕਾਂ ਦੇ ਉੱਪਰ ਬੈਠੇ। 7 ਮਹੀਨੇ ਸੜਕਾਂ ਉੱਪਰ ਬੈਠ ਕੇ ਫਿਰ ਅਸੀਂ ਉਹ ਆਪਣੇ ਪੈਸੇ ਲਏ। ਤਾਂ ਹੁਣ ਤੀਸਰੀ ਵਾਰੀ ਸਾਨੂੰ ਇਹ ਮਾਰ ਪੈ ਰਹੀ ਆ। ਜਿਹੜੀ ਇਹ ਤੀਸਰੀ ਵਾਰੀ ਮਾਰ ਪੈ ਰਹੀ ਆ, ਇਹਦੇ ਵਿੱਚ ਅਸੀਂ ਬਿਲਕੁਲ ਬੇਜ਼ਮੀਨੇ ਬੇਘਰੇ ਹੋ ਜਾਂਦੇ ਆ। ਸਾਡੇ ਛੋਟੇ ਛੋਟੀਆਂ ਜ਼ਮੀਨਾਂ ਦੇ ਅਸੀਂ ਮਾਲਕ ਆ, ਥੋੜੀ ਥੋੜੀ ਜ਼ਮੀਨਾਂ ਦੇ ਮਾਲਕ ਆ। ਸਾਡੇ ਸਾਰਿਆਂ ਦੇ ਬੱਚੇ, ਕਿਸੇ ਦਾ ਵੀ ਕੋਈ EMPLOYE ਨਹੀਂ ਹੈਗਾ, ਕੋਈ ਨੌਕਰੀ ਨਹੀਂ, ਨੌਕਰੀ ਪੇਸ਼ਾ ਨਹੀਂ ਆ, ਕੋਈ ਹੋਰ ਰੁਜ਼ਗਾਰ ਨਹੀਂ ਆ। ਅਸੀਂ ਜੱਟਾਂ ਜ਼ਿਮੀਂਦਾਰਾਂ ਦੇ ਬੱਚੇ ਜਿਹੜੇ ਆ, ਹੋਰ ਰੁਜ਼ਗਾਰ ਕਰ ਵੀ ਨਹੀਂ ਸਕਦੇ ਜ਼ਿਆਦਾ, ਕਿਉਂਕਿ ਉਹ ਜ਼ਮੀਨ ਨਾਲ ਜੁੜੇ ਆ, ਸ਼ੁਰੂ ਤੋਂ ਖੇਤੀਬਾੜੀ ਦਾ ਕੰਮ ਕਰਦੇ ਆ ਰਹੇ ਆ। ਤੇ ਜੇ ਸਾਡੇ ਕੋਲੋਂ ਇਹ ਜ਼ਮੀਨਾਂ ਖੋਹੀਆਂ ਜਾਣਗੀਆਂ, ਪਤਾ ਨਹੀਂ ਇਹਨਾਂ ਦੀ ਡਿਵੈਲਪਮੈਂਟ ਕਦੋਂ ਹੁੰਦੀ ਹੈ, ਕਦੋਂ ਨਹੀਂ ਹੁੰਦੀ, ਸਰਕਾਰ ਕੋਲੋਂ ਸਾਨੂੰ ਕੀ ਮਿਲਦਾ ਹੈ, ਨਹੀਂ ਮਿਲਦਾ। ਹੁਣ ਤੇ ਫ੍ਰੀ ਆਫ ਕਾਸਟ ਸਾਡੇ ਕੋਲੋਂ ਖੋਹੀਆਂ ਜਾ ਰਹੀਆਂ ਨੇ।
ਤਾਂ ਜਦੋਂ ਸਾਡੇ ਬੱਚੇ ਬੇਘਰੇ ਹੋ ਜਾਣਗੇ, ਇਹ ਇਹਨਾਂ ਦੇ ਰੁਜ਼ਗਾਰ ਦਾ, ਇਹਨਾਂ ਦੀ ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਰਹਿ ਜਾਣਾ। ਤਾਂ ਫਿਰ ਇਹ ਬੱਚੇ, ਸਾਡੇ ਪਰਿਵਾਰ ਕੀ ਕਰਨਗੇ?
ਕਿਹੜਾ ਪਿੰਡ ਹੈ, ਕਿੰਨੀ ਜ਼ਮੀਨ ਹੈ ਟੋਟਲ ਔਰ ਕਿੰਨੇ ਪਰਿਵਾਰ ਇਫੈਕਟਡ ਹੋ ਰਹੇ ਆ ਇਹਦੇ ਨਾਲ?
ਸਾਡਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਘੁਰਾਲਾ ਆ, ਬਿਲਕੁਲ ਗੁਰਦਾਸਪੁਰ ਮਾਰਕੀਟ ਕਮੇਟੀ ਦੇ ਵਿੱਚ ਅਸੀਂ ਆਉਂਦੇ ਆ। ਸਾਡੀ ਸ਼ਹਿਰੀ ਜ਼ਮੀਨ ਹੈ ਸਾਰੀ। ਪਹਿਲਾਂ ਵੀ ਸਾਡੀ ਸ਼ਹਿਰੀ ਜ਼ਮੀਨ ਅਕਵਾਇਰ ਕੀਤੀ, ਹੁਣ ਵੀ ਸ਼ਹਿਰੀ ਜ਼ਮੀਨ ਹੈ। ਤੇ ਸ਼ਹਿਰੀ ਜ਼ਮੀਨ ਜਿਹੜੀ ਆ, ਸਾਡੀ 80 ਏਕੜ ਜ਼ਮੀਨ ਆ ਰਹੀ ਆ।
ਕਿੰਨੀ ਜ਼ਮੀਨ ਹੈ? ਕਿੰਨੇ ਪਰਿਵਾਰ ਹੋਣਗੇ?
ਕੋਈ 15-20 ਪਰਿਵਾਰ ਹੋਣੇ ਜਿਹੜੇ ਇਹਦੇ ਨਾਲ ਅਫੈਕਟਡ ਹੋਣਗੇ।
ਕੀ ਬਣਨ ਜਾ ਰਿਹਾ ਇੱਥੇ?
ਇੱਥੇ ਸਰਕਾਰ ਡਿਵੈਲਪ ਕਰ ਰਹੀ ਆ ਸ਼ਹਿਰੀ ਵਿਕਾਸ ਯੋਜਨਾ ਦੇ ਤਹਿਤ, ਲੈਂਡ ਪੂਲਿੰਗ ਸਕੀਮ ਜਿਹੜੀ ਆ, ਉਹਦੇ ਤਹਿਤ ਸਰਕਾਰ ਸਾਡੇ ਕੋਲੋਂ ਜ਼ਮੀਨਾਂ ਖੋਹ ਰਹੀ ਆ।
ਲੈਂਡ ਪੂਲਿੰਗ ਸਕੀਮ ਜਿਹੜੀ ਲੇਕਿਨ ਸੀਐਮ ਨੇ ਜਿਸ ਵੇਲੇ ਇਹ ਸਕੀਮ ਅਨਾਉਂਸ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨ ਦੀ ਸਹਿਮਤੀ ਬਿਨਾਂ, ਜ਼ਮੀਨ ਦੇ ਮਾਲਕ ਦੀ ਸਹਿਮਤੀ ਤੋਂ ਬਿਨਾਂ ਕੋਈ ਜ਼ਮੀਨ ਐਕਵਾਇਰ ਨਹੀਂ ਕਰਾਂਗੇ।
ਜੀ, ਸਰਕਾਰ ਨੇ ਲਿਖਿਆ ਹੋਇਆ ਪੇਪਰ ਦੇ ਉੱਪਰ। ਤਾਂ ਅਸੀਂ ਇਹ ਵਾਲੇ ਲੈਟਰ ਡੀਸੀ ਸਾਹਿਬ ਨੂੰ, ਜਿਹੜੇ ਸਾਡੇ ਹੈਗੇ ਨੇ ਹਲਕੇ ਦੇ ਬਹਿਲ ਸਾਹਿਬ, ਉਹਨਾਂ ਨੂੰ, ਹੋਰ ਅਲੱਗ-ਅਲੱਗ ਅਸੀਂ ਸਾਰੇ ਅਦਾਰਿਆਂ ਵਿੱਚ ਐਪਲੀਕੇਸ਼ਨਾਂ ਦੇ ਰਹੇ ਹਾਂ ਲਿਖ ਕੇ ਕਿ ਜਦੋਂ ਸਰਕਾਰ ਨੇ ਲਿਖਿਆ ਹੋਇਆ ਹੈ ਕਿ ਕਿਸਾਨ ਦੀ ਸਹਿਮਤੀ ਤੋਂ ਬਿਨਾਂ ਅਸੀਂ ਕੋਈ ਜ਼ਮੀਨ ਅਕਵਾਇਰ ਨਹੀਂ ਕਰਾਂਗੇ, ਤਾਂ ਅਸੀਂ ਬਿਲਕੁਲ ਕੋਈ ਵੀ ਫੈਮਿਲੀ ਇਸ ਨਾਲ ਸਹਿਮਤ ਨਹੀਂ ਆ।
ਹਾਂ, ਰਮਨ।
ਅਸੀਂ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ। ਕਿੱਲਿਆਂ ਦੇ ਕਿੱਲੇ ਤੇ ਕੀ, ਅਸੀਂ 1 ਇੰਚ ਵੀ ਜ਼ਮੀਨ ਨਹੀਂ ਦੇਵਾਂਗੇ।
ਕੀ ਰਹੇਗਾ ਇਹਦੇ ਵਿੱਚ?
ਅਸੀਂ ਇਸ ਵੇਲੇ ਪਿੰਡ ਘੁਰਾਲੇ ਵਿੱਚ ਇਕੱਠੇ ਹਾਂ, ਸਾਰੇ ਬੈਠੇ ਹੋਏ ਹਾਂ। ਸਾਡੀ ਸਨਿਮਰ ਬੇਨਤੀ ਆ ਵੀ ਇਸ ਪਿੰਡ ਦੀ ਜ਼ਮੀਨ 80 ਏਕੜ ਸਰਕਾਰ ਨੇ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਅਖਬਾਰਾਂ ਦੇ ਵਿੱਚ। ਅਸੀਂ ਇਹ ਅਪੀਲ ਬੇਨਤੀ ਕਰਦੇ ਹਾਂ ਵੀ ਇਸ ਪਿੰਡ ਦੀ ਪਹਿਲਾਂ ਜ਼ਮੀਨ ਲੈ ਲਈ, ਹਾਈਵੇ ਵਿੱਚ ਆ ਗਈ, ਫਿਰ ਰਹਿੰਦੀ ਖੁੰਦੀ ਜ਼ਮੀਨ ਸਾਰੀ ਜਿਹੜੀ ਸੀ ਚਲ ਗਈ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਵਿੱਚ। ਹੁਣ ਬਾਕੀ ਜਿਹੜੀ ਰਹਿ ਗਈ ਆ ਸਾਰਿਆਂ ਦੀ, ਉਹ ਸਾਰੀ ਦੀ ਸਾਰੀ ਜ਼ਮੀਨ ਹੀ ਇਸ ਪਾਸੇ ਚੱਲ ਚੱਲੀ ਆ। ਅਸੀਂ ਇਸ ਪਿੰਡ ਵਾਲੇ ਜ਼ਮੀਨ ਦੇਣਾ ਨਹੀਂ ਚਾਹੁੰਦੇ। ਅਸੀਂ ਸਾਰੇ ਆਗੂ ਆਏ ਆ ਅੱਜ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆ ਸਾਰੇ ਹੀ। ਇਹ ਮੇਰੇ ਨਾਲ ਤਰਲੋਕ ਸਿੰਘ ਹੋਣੀ ਨੇ, ਇਹ ਗੁਰਵਿੰਦਰ ਸਿੰਘ ਹੋਣੀ ਨੇ, ਭਾਗੋ ਕਾਹਵਾਂ ਹੋਣੀ ਨੇ। ਅਸੀਂ ਸਾਰੇ ਇਸ ਗੱਲ ਤੇ ਦ੍ਰਿੜ ਵਾਂ ਵੀ ਜਿਸ ਤਰ੍ਹਾਂ ਅਸੀਂ ਲੜਾਈ ਲੜੀ ਸੀ ਪ੍ਰਧਾਨ ਮੰਤਰੀ ਮੋਦੀ ਹੋਣਾਂ ਦੇ ਖਿਲਾਫ, ਕਾਲੇ ਕਾਨੂੰਨਾਂ ਦੇ ਖਿਲਾਫ, ਇਸੇ ਤਰ੍ਹਾਂ ਹੀ ਇਹ ਲੜਾਈ ਲੜਾਂਗੇ। ਅਸੀਂ ਜ਼ਮੀਨ ਕਿਸੇ ਵੀ ਕੀਮਤ ਤੇ ਲੈਣ ਨਹੀਂ ਦੇਣੀ, ਕਿਉਂਕਿ ਸਾਰੇ ਕਿਸਾਨਾਂ ਨੇ ਲਿਖ ਕੇ ਦੇ ਦਿੱਤਾ, ਐਫੀਡੇਵਿਟ ਦੇ ਰਹੇ ਆ ਵੀ ਅਸੀਂ ਇਹ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣੀ। ਇਹ ਮਰਨ ਮਾਰਨ ਤੇ ਆਉਣਗੇ, ਅਸੀਂ ਵੀ ਨਾਲ ਆਵਾਂਗੇ। ਅਸੀਂ ਆਪਣੇ ਅਖੀਰਲੇ ਦਮ ਤੱਕ ਇਹਨਾਂ ਕਿਸਾਨਾਂ ਦੇ ਨਾਲ ਖਲੋਵਾਂਗੇ। ਇੱਥੋਂ ਤੱਕ ਵੀ ਜਿਹੜੇ ਮਜ਼ਦੂਰ ਨੇ, ਇਸ ਪਿੰਡ ਦੇ 60% ਦੇ ਕਰੀਬ ਮਜ਼ਦੂਰ ਨੇ, ਉਹ ਮਜ਼ਦੂਰ ਬਹੁਤੇ ਇਸ ਜ਼ਮੀਨ ਤੇ ਨਿਰਭਰ ਕਰਦੇ ਆ, ਉਹਨਾਂ ਕਿੱਥੇ ਜਾਣਾ ਵਾ? ਇਹ ਸਮੁੱਚਾ ਮਸਲਾ ਵਾ। ਤੇ ਇਸ ਪਿੰਡ ਦਾ ਤਾਂ ਅੱਗੇ ਉੱਜੜ ਚੁੱਕਾ ਵਾ ਤੇ ਰਹਿੰਦਾ ਖੁੰਦਾ ਇਹਨੂੰ ਨਾ ਉਜਾੜਿਆ ਜਾਵੇ। ਅਸੀਂ ਪੁਰਜੋਰ ਬੇਨਤੀ ਕਰਨੇ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਅਸੀਂ ਮਰਜ਼ੀ ਦੇ ਖਿਲਾਫ, ਕਿਸਾਨ ਦੀ ਮਰਜ਼ੀ ਦੇ ਖਿਲਾਫ ਜ਼ਮੀਨ ਨਹੀਂ ਲਵਾਂਗੇ, ਉਸ ਵਾਅਦੇ ਨੂੰ ਪੁਗਾਉਣ।
ਇਹਨਾਂ ਨੇ ਜੋ ਐਫੀਡੇਵਿਟ ਦਿੱਤੇ ਆ, ਲਿਖਤੀ ਰੂਪ 'ਚ ਡੀਸੀ ਨੂੰ ਦੇ ਦਿੱਤਾ ਵਾ, ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਹਿਲ ਸਾਹਿਬ, ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਵਾ। ਤੇ ਅਸੀਂ ਹੋਰ ਕੀ ਕਰੀਏ? ਅਸੀਂ ਫਿਰ ਸਾਡੇ ਕੋਲ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ, ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਖਾਮਖਾਹ ਲੜਾਈਆਂ ਵਿੱਚ ਸ਼ਾਮਲ ਹੋਈਏ। ਪਰ ਜੇ ਇਹ ਕਿਸਾਨਾਂ ਨਾਲ ਧੱਕਾ ਹੁੰਦਾ ਤੇ ਅਸੀਂ ਡਟ ਕੇ ਲੜਾਂਗੇ। ਸਾਰੀਆਂ ਜਥੇਬੰਦੀਆਂ, ਸਾਰਾ ਸੰਯੁਕਤ ਕਿਸਾਨ ਮੋਰਚਾ ਡਟ ਕੇ ਲੜਾਈ ਲੜੂਗਾ, ਕੋਈ ਕਸਰ ਨਹੀਂ ਛੱਡਾਂਗੇ ਅਸੀਂ।
ਨਾਂ ਰਜਿੰਦਰ ਸਿੰਘ ਆ, ਗੁਰਦਾਸਪੁਰ ਜ਼ਿਲ੍ਹੇ ਦਾ ਸਾਡਾ ਘਰਾਲਾ ਪਿੰਡ ਜੇ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਤੁਸੀਂ 6/6/25 ਨੂੰ ਇੱਕ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਦਿੱਤਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ, ਉਹਦੇ ਵਿੱਚ ਤੁਸੀਂ ਲਿਖਿਆ ਵਾ ਵੀ ਮਾਲਕਾਂ ਦੀ ਸਹਿਮਤੀ ਨਾਲ ਜ਼ਮੀਨ ਲਈ ਜਾਏਗੀ, ਪਰ ਪੰਜਾਬ ਵਿੱਚ ਕੋਈ ਵੀ ਜ਼ਿਮੀਂਦਾਰ ਇਦਾਂ ਦਾ ਨਹੀਂਗਾ ਜਿਹੜਾ ਵੀ ਆਪਣੀ ਸਹਿਮਤੀ ਨਾਲ ਗੌਰਮੈਂਟ ਨੂੰ ਜ਼ਮੀਨ ਦੇਵੇਗਾ। ਉਹਦਾ ਵੱਡਾ ਕਾਰਨ ਇਹ ਆ ਕਿ ਇੱਥੇ ਜਦੋਂ ਅਸੀਂ ਰਜਿਸਟਰੀਆਂ ਕਰਾਉਂਦੇ ਆ, ਹਰ ਬੰਦਾ ਆਪਣਾ ਫਾਇਦਾ ਸੋਚਦਾ ਵਾ ਤੇ ਘੱਟ ਰੇਟ ਤੇ ਰਜਿਸਟਰੀਆਂ ਹੁੰਦੀਆਂ ਸਰਕਾਰੀ ਰੇਟ ਤੇ, ਤੇ ਮਾਰਕੀਟ ਰੇਟ ਉਹਦੇ ਤੋਂ 10 ਗੁਣਾ ਵੱਧ ਹੁੰਦਾ। ਸਾਡਾ ਘਰਾਲਾ ਪਿੰਡ ਜੀ ਬਿਲਕੁਲ ਬੱਸ ਸਟੈਂਡ ਦੇ ਨਾਲ ਆ। ਸਾਨੂੰ ਦੋਹਰੀ ਮਾਰ ਅੱਗੇ ਵੱਜ ਚੁੱਕੀ ਆ। ਜਦੋਂ ਇੱਥੇ ਹਾਈਵੇ ਨਿਕਲਿਆ, ਬਾਈਪਾਸ 'ਚ ਘਰਾਲੇ ਪਿੰਡ ਦੀ ਜ਼ਮੀਨ ਆਈ, ਉਸ ਤੋਂ ਬਾਅਦ ਇੱਕ 7 ਨੰਬਰ ਸਕੀਮ ਨਿਕਲੀ, ਜਿਹਦੇ ਵਿੱਚ ਘਰਾਲੇ ਪਿੰਡ ਦੇ ਮਾਲਕ ਸੀ, ਰਕਬਾ ਸ਼ਹਿਜ਼ਾਦਾ ਨੰਗਲ ਦਾ ਸੀ, ਮਾਲਕੀ ਘਰਾਲੇ ਪਿੰਡ ਦੀ ਸੀ। ਉਹਨਾਂ ਨੂੰ ਉਜਾੜ ਦਿੱਤਾ ਗਿਆ। ਪੈਸੇ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾ ਕੇ ਘੱਟੋ ਘੱਟ 8 ਮਹੀਨੇ ਧਰਨੇ ਲਾ ਕੇ ਉਹਦੇ ਤੋਂ ਬਾਅਦ ਪੈਸੇ ਮਿਲੇ। ਉਹਦਾ ਕਾਰਨ ਇਹ ਸੀ ਕਿ ਜਦੋਂ ਅਸੀਂ ਇੰਪਰੂਵਮੈਂਟ ਟਰਸਟ ਕੋਲ ਪੈਸੇ ਲੈਣ ਜਾਂਦੇ ਸੀ, ਉਹ ਸਾਨੂੰ ਕਹਿ ਦਿੰਦੇ ਸੀ ਸਾਡੇ ਕੋਲ ਪੈਸਾ ਹੈ ਨਹੀਂਗਾ, ਜਦੋਂ ਆਏਗਾ ਦੇ ਦਾਂਗੇ। ਹਾਲਾਂਕਿ ਅਸੀਂ ਕੇਸ ਵੀ ਜਿੱਤ ਚੁੱਕੇ ਸੀ ਵੀ ਇਹਨਾਂ ਦੇ ਜਿਹੜੇ ਬਣਦੇ ਪੈਸੇ ਆ ਪਲੱਸ ਇੰਟਰਸਟ ਦਿਓ, ਪਰ ਉਹ ਸਾਨੂੰ ਬਹੁਤ ਖਰਾਬ ਕਰਦੇ ਸੀ।
ਹੁਣ ਕਿਹੜੀ ਸਕੀਮ ਚਾਹੀਏ?
ਹੁਣ ਸਾਡੀ ਜ਼ਮੀਨ ਲੈਂਡ ਪੂਲਿੰਗ ਚ ਆਈ ਆ। ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਇਹ ਕੀਤਾ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾਲ ਲਵਾਂਗੇ ਜ਼ਮੀਨ, ਪਰ ਅਸੀਂ ਕੋਈ ਵੀ ਜ਼ਿਮੀਂਦਾਰ ਸਾਡੇ ਪਿੰਡ ਦਾ ਜ਼ਮੀਨ ਦੇਣ ਨੂੰ ਤਿਆਰ ਨਹੀਂਗਾ, ਕਿਉਂਕਿ ਜ਼ਮੀਨ ਜ਼ਿਮੀਂਦਾਰ ਦੀ ਮਾਂ ਹੁੰਦੀ ਆ, ਉਹਨੂੰ ਉੱਤੇ ਪਰਿਵਾਰ ਨਿਰਭਰ ਕਰਦਾ ਵਾ, ਉਹਦਾ ਗੁਜ਼ਾਰਾ ਕਰਦਾ ਵਾ। ਜ਼ਿਮੀਂਦਾਰਾਂ ਦੇ ਬੱਚੇ ਵੀ ਘੱਟ ਪੜ੍ਹੇ ਲਿਖੇ ਹੁੰਦੇ ਆ, ਉਹ ਵੀ ਵਾਹੀਯੋਗ ਹੁੰਦੇ ਆ, ਹੋਰ ਕੋਈ ਕੰਮ ਨਹੀਂ ਕਰ ਸਕਦੇ।
ਸਰਕਾਰ ਨੇ ਕਿਹਾ ਸੀ ਕਿ 4 ਗੁਣਾ ਰੇਟ ਮਿਲੇਗਾ, ਲੱਗਦਾ ਹੈ ਕਿ ਮਾਰਕੀਟ ਰੇਟ ਨਾਲੋਂ 4 ਗੁਣਾ ਰੇਟ ਮਿਲ ਜੇ ਤੇ ਫਿਰ ਦੇ ਸਕਦੇ?
ਸਰ, ਸਾਡੀ ਜ਼ਮੀਨ ਬਿਲਕੁਲ ਗੁਰਦਾਸਪੁਰ ਬੱਸ ਸਟੈਂਡ ਦੇ ਨੇੜੇ ਆ। ਉੱਥੇ 4 ਗੁਣਾ ਛੱਡ ਕੇ ਤੁਸੀਂ 10 ਗੁਣਾ ਵੀ ਦਓਗੇ, ਸਾਡੇ ਪਿੰਡ ਦਾ ਕੋਈ ਵੀ ਜ਼ਿਮੀਂਦਾਰ ਮਰ ਜਾਏਗਾ, ਜ਼ਮੀਨ ਦੇਣ ਨੂੰ ਤਿਆਰ ਨਹੀਂ ਹੋਏਗਾ। ਇਸ ਕਰਕੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ ਉਹਨੂੰ ਰੱਦ ਕੀਤਾ ਜਾਏ।
ਹੁਣ ਨੋਟੀਫਿਕੇਸ਼ਨ ਆ ਗਿਆ ਤੇ ਜੇ ਬਾਈ ਚਾਂਸ ਸਰਕਾਰ ਫਿਰ ਜ਼ਬਰਦਸਤੀ ਐਕਵਾਇਰ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕੀ ਕੀਤਾ ਜਾਏਗਾ ਫਿਰ?
ਸਰ, ਪਹਿਲਾਂ ਤੇ ਉਹਨਾਂ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾਲ ਲਾਂਗੇ, ਜੇ ਉਹ ਜ਼ਬਰਦਸਤੀ ਕਰਨਗੇ ਤੇ ਅਸੀਂ ਆਪਣੀ ਜਾਨ ਤੇ ਖੇਡ ਕੇ ਜ਼ਮੀਨ ਬਚਾਵਾਂਗੇ, ਭਾਵੇਂ ਸਾਨੂੰ ਮਰ ਮਿਟਣਾ ਪਵੇ।
ਸਾਡੀ 6/6/25 ਤਰੀਕ ਨੂੰ ਸਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਆਇਆ ਹੈ। ਸਰਕਾਰ ਅਕਵਾਇਰ ਕਰ ਰਹੀ ਹੈ, ਅਕਵਾਇਰ ਵੀ ਫ੍ਰੀ ਕਰ ਰਹੀ ਹੈ, ਜਦੋਂ ਕਿ ਸਾਡੀਆਂ ਜ਼ਮੀਨਾਂ ਦੋ ਵਾਰੀ ਸਾਡੇ ਕੋਲੋਂ ਪਹਿਲਾਂ ਵੀ ਫ੍ਰੀ ਆਫ ਕਾਸਟ ਖੁੱਸ ਚੁੱਕੀਆਂ ਨੇ। ਪਹਿਲਾਂ ਹਾਈਵੇ ਨਿਕਲਿਆ, ਉਹਦੇ ਵਿੱਚ 65,000 ਨੂੰ ਕਿੱਲਾ ਸਾਡਾ ਅਕਵਾਇਰ ਕੀਤਾ ਗਿਆ। ਉਸ ਤੋਂ ਬਾਅਦ 7 ਨੰਬਰ ਸਕੀਮ ਆਈ, ਇੰਪਰੂਵਮੈਂਟ ਟਰਸਟ ਨੇ ਸਾਨੂੰ 12 ਲੱਖ ਕਿੱਲੇ ਦਾ ਰੇਟ ਦਿੱਤਾ, ਜਿਹੜਾ ਕਿ ਅੱਜ ਤੋਂ 25-30 ਸਾਲ ਪਹਿਲਾਂ ਕਰੋੜਾਂ ਦੀ ਜ਼ਮੀਨ ਸੀ ਸਾਡੀ, ਸਾਨੂੰ 12 ਲੱਖ ਦੇ ਹਿਸਾਬ ਨਾਲ ਸਾਡੇ ਕੋਲੋਂ ਖੋਹੀ ਗਈ। ਔਰ ਉਹ ਜ਼ਮੀਨ ਜਿਹੜੀ ਆ, ਉਹਦੇ ਪੈਸੇ ਅਸੀਂ ਜਿਹੜੇ ਸਰਕਾਰ ਦੇ ਤੈਅ ਕੀਤੇ ਹੋਏ ਪੈਸੇ ਸੀ, ਉਹ ਲੈਣ ਵਾਸਤੇ ਅਸੀਂ 7 ਮਹੀਨੇ ਸੜਕਾਂ ਦੇ ਉੱਪਰ ਬੈਠੇ। 7 ਮਹੀਨੇ ਸੜਕਾਂ ਉੱਪਰ ਬੈਠ ਕੇ ਫਿਰ ਅਸੀਂ ਆਪਣੇ ਪੈਸੇ ਲਏ। ਤਾਂ ਹੁਣ ਤੀਸਰੀ ਵਾਰੀ ਸਾਨੂੰ ਇਹ ਮਾਰ ਪੈ ਰਹੀ ਆ। ਜਿਹੜੀ ਇਹ ਤੀਸਰੀ ਵਾਰੀ ਮਾਰ ਪੈ ਰਹੀ ਆ, ਇਹਦੇ ਵਿੱਚ ਅਸੀਂ ਬਿਲਕੁਲ ਬੇਜ਼ਮੀਨੇ ਬੇਘਰੇ ਹੋ ਜਾਂਦੇ ਆ। ਸਾਡੇ ਛੋਟੇ ਛੋਟੀਆਂ ਜ਼ਮੀਨਾਂ ਦੇ ਅਸੀਂ ਮਾਲਕ ਆ, ਥੋੜੀ ਥੋੜੀ ਜ਼ਮੀਨਾਂ ਦੇ ਮਾਲਕ ਆ। ਸਾਡੇ ਸਾਰਿਆਂ ਦੇ ਬੱਚੇ, ਕਿਸੇ ਦਾ ਵੀ ਕੋਈ EMPLOYE ਨਹੀਂ ਹੈਗਾ, ਕੋਈ ਨੌਕਰੀ ਨਹੀਂ, ਨੌਕਰੀ ਪੇਸ਼ਾ ਨਹੀਂ ਆ, ਕੋਈ ਹੋਰ ਰੁਜ਼ਗਾਰ ਨਹੀਂ ਆ। ਅਸੀਂ ਜੱਟਾਂ ਜ਼ਿਮੀਂਦਾਰਾਂ ਦੇ ਬੱਚੇ ਜਿਹੜੇ ਆ, ਹੋਰ ਰੁਜ਼ਗਾਰ ਕਰ ਵੀ ਨਹੀਂ ਸਕਦੇ ਜ਼ਿਆਦਾ, ਕਿਉਂਕਿ ਉਹ ਜ਼ਮੀਨ ਨਾਲ ਜੁੜੇ ਆ, ਸ਼ੁਰੂ ਤੋਂ ਖੇਤੀਬਾੜੀ ਦਾ ਕੰਮ ਕਰਦੇ ਆ ਰਹੇ ਆ। ਤੇ ਜੇ ਸਾਡੇ ਕੋਲੋਂ ਇਹ ਜ਼ਮੀਨਾਂ ਖੋਹੀਆਂ ਜਾਣਗੀਆਂ, ਪਤਾ ਨਹੀਂ ਇਹਨਾਂ ਦੀ ਡਿਵੈਲਪਮੈਂਟ ਕਦੋਂ ਹੁੰਦੀ ਹੈ, ਕਦੋਂ ਨਹੀਂ ਹੁੰਦੀ, ਸਰਕਾਰ ਕੋਲੋਂ ਸਾਨੂੰ ਕੀ ਮਿਲਦਾ ਹੈ, ਨਹੀਂ ਮਿਲਦਾ। ਹੁਣ ਤੇ ਫ੍ਰੀ ਆਫ ਕਾਸਟ ਸਾਡੇ ਕੋਲੋਂ ਖੋਹੀਆਂ ਜਾ ਰਹੀਆਂ ਨੇ। ਤਾਂ ਜਦੋਂ ਸਾਡੇ ਬੱਚੇ ਬੇਘਰੇ ਹੋ ਜਾਣਗੇ, ਇਹ ਇਹਨਾਂ ਦੇ ਰੁਜ਼ਗਾਰ ਦਾ, ਇਹਨਾਂ ਦੀ ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਰਹਿ ਜਾਣਾ, ਤਾਂ ਫਿਰ ਇਹ ਬੱਚੇ, ਸਾਡੇ ਪਰਿਵਾਰ ਕੀ ਕਰਨਗੇ?
ਕਿਹੜਾ ਪਿੰਡ ਹੈ, ਕਿੰਨੀ ਜ਼ਮੀਨ ਹੈ ਟੋਟਲ ਔਰ ਕਿੰਨੇ ਪਰਿਵਾਰ ਇਫੈਕਟਡ ਹੋ ਰਹੇ ਆ ਇਹਦੇ ਨਾਲ?
ਸਾਡਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਘੁਰਾਲਾ ਆ, ਬਿਲਕੁਲ ਗੁਰਦਾਸਪੁਰ ਮਾਰਕੀਟ ਕਮੇਟੀ ਦੇ ਵਿੱਚ ਅਸੀਂ ਆਉਂਦੇ ਆ। ਸਾਡੀ ਸ਼ਹਿਰੀ ਜ਼ਮੀਨ ਹੈ ਸਾਰੀ। ਪਹਿਲਾਂ ਵੀ ਸਾਡੀ ਸ਼ਹਿਰੀ ਜ਼ਮੀਨ ਐਕਵਾਇਰ ਕੀਤੀ, ਹੁਣ ਵੀ ਸ਼ਹਿਰੀ ਜ਼ਮੀਨ ਹੈ। ਤੇ ਸ਼ਹਿਰੀ ਜ਼ਮੀਨ ਜਿਹੜੀ ਆ, ਸਾਡੀ 80 ਏਕੜ ਜ਼ਮੀਨ ਆ ਰਹੀ ਆ।
ਕਿੰਨੀ ਜ਼ਮੀਨ ਹੈ? ਕਿੰਨੇ ਪਰਿਵਾਰ ਹੋਣਗੇ?
ਕੋਈ 15-20 ਪਰਿਵਾਰ ਹੋਣੇ ਜਿਹੜੇ ਇਹਦੇ ਨਾਲ ਅਫੈਕਟਡ ਹੋਣਗੇ।
ਕੀ ਬਣਨ ਜਾ ਰਿਹਾ ਇੱਥੇ?
ਇੱਥੇ ਸਰਕਾਰ ਡਿਵੈਲਪ ਕਰ ਰਹੀ ਆ ਸ਼ਹਿਰੀ ਵਿਕਾਸ ਯੋਜਨਾ ਦੇ ਤਹਿਤ, ਲੈਂਡ ਪੂਲਿੰਗ ਸਕੀਮ ਜਿਹੜੀ ਆ, ਉਹਦੇ ਤਹਿਤ ਸਰਕਾਰ ਸਾਡੇ ਕੋਲੋਂ ਜ਼ਮੀਨਾਂ ਖੋਹ ਰਹੀ ਆ।
ਲੈਂਡ ਪੂਲਿੰਗ ਲੇਕਿਨ ਸੀਐਮ ਨੇ ਜਿਸ ਵੇਲੇ ਇਹ ਸਕੀਮ ਅਨਾਉਂਸ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨ ਦੀ ਸਹਿਮਤੀ ਬਿਨਾਂ, ਜ਼ਮੀਨ ਦੇ ਮਾਲਕ ਦੀ ਸਹਿਮਤੀ ਤੋਂ ਬਿਨਾਂ ਕੋਈ ਜ਼ਮੀਨ ਐਕਵਾਇਰ ਨਹੀਂ ਕਰਾਂਗੇ।
ਜੀ, ਸਰਕਾਰ ਨੇ ਲਿਖਿਆ ਹੋਇਆ ਪੇਪਰ ਦੇ ਉੱਪਰ। ਤਾਂ ਅਸੀਂ ਇਹ ਵਾਲੇ ਲੈਟਰ ਡੀਸੀ ਸਾਹਿਬ ਨੂੰ, ਜਿਹੜੇ ਸਾਡੇ ਹੈਗੇ ਨੇ ਹਲਕੇ ਦੇ ਬਹਿਲ ਸਾਹਿਬ, ਉਹਨਾਂ ਨੂੰ, ਹੋਰ ਅਲੱਗ-ਅਲੱਗ ਅਸੀਂ ਸਾਰੇ ਅਦਾਰਿਆਂ ਵਿੱਚ ਐਪਲੀਕੇਸ਼ਨਾਂ ਦੇ ਰਹੇ ਹਾਂ ਲਿਖ ਕੇ ਕਿ ਜਦੋਂ ਸਰਕਾਰ ਨੇ ਲਿਖਿਆ ਹੋਇਆ ਹੈ ਕਿ ਕਿਸਾਨ ਦੀ ਸਹਿਮਤੀ ਤੋਂ ਬਿਨਾਂ ਅਸੀਂ ਕੋਈ ਜ਼ਮੀਨ ਐਕਵਾਇਰ ਨਹੀਂ ਕਰਾਂਗੇ, ਤਾਂ ਅਸੀਂ ਬਿਲਕੁਲ ਕੋਈ ਵੀ ਫੈਮਿਲੀ ਇਸ ਨਾਲ ਸਹਿਮਤ ਨਹੀਂ ਆ। ਅਸੀਂ 1 ਇੰਚ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ। ਕਿੱਲਿਆਂ ਦੇ ਕਿੱਲੇ ਤੇ ਕੀ, ਅਸੀਂ 1 ਇੰਚ ਵੀ ਜ਼ਮੀਨ ਨਹੀਂ ਦੇਵਾਂਗੇ।
ਕੀ ਰਹੇਗਾ ਇਹਦੇ ਵਿੱਚ?
ਅਸੀਂ ਇਸ ਵੇਲੇ ਪਿੰਡ ਘੁਰਾਲੇ ਵਿੱਚ ਇਕੱਠੇ ਹਾਂ, ਸਾਰੇ ਬੈਠੇ ਹੋਏ ਹਾਂ। ਸਾਡੀ ਸਨਿਮਰ ਬੇਨਤੀ ਆ ਵੀ ਇਸ ਪਿੰਡ ਦੀ ਜ਼ਮੀਨ 80 ਏਕੜ ਸਰਕਾਰ ਨੇ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਅਖਬਾਰਾਂ ਦੇ ਵਿੱਚ।
ਅਸੀਂ ਇਹ ਅਪੀਲ ਬੇਨਤੀ ਕਰਦੇ ਹਾਂ ਵੀ ਇਸ ਪਿੰਡ ਦੀ ਪਹਿਲਾਂ ਜ਼ਮੀਨ ਲੈ ਲਈ, ਹਾਈਵੇ ਵਿੱਚ ਆ ਗਈ, ਫਿਰ ਰਹਿੰਦੀ ਖੁੰਦੀ ਜ਼ਮੀਨ ਸਾਰੀ ਜਿਹੜੀ ਸੀ ਚੱਲ ਗਈ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਵਿੱਚ। ਹੁਣ ਬਾਕੀ ਜਿਹੜੀ ਰਹਿ ਗਈ ਆ ਸਾਰਿਆਂ ਦੀ, ਉਹ ਸਾਰੀ ਦੀ ਸਾਰੀ ਜ਼ਮੀਨ ਹੀ ਇਸ ਪਾਸੇ ਚੱਲ ਚੱਲੀ ਆ। ਅਸੀਂ ਇਸ ਪਿੰਡ ਵਾਲੇ ਜ਼ਮੀਨ ਦੇਣਾ ਨਹੀਂ ਚਾਹੁੰਦੇ। ਅਸੀਂ ਸਾਰੇ ਆਗੂ ਆਏ ਆ ਅੱਜ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆ ਸਾਰੇ ਹੀ। ਇਹ ਮੇਰੇ ਨਾਲ ਤਰਲੋਕ ਸਿੰਘ ਹੋਣੀ ਨੇ, ਇਹ ਗੁਰਵਿੰਦਰ ਸਿੰਘ ਹੋਣੀ ਨੇ, ਭਾਗੋ ਕਵਾਂ ਹੋਣੀ ਨੇ। ਅਸੀਂ ਸਾਰੇ ਇਸ ਗੱਲ ਤੇ ਦ੍ਰਿੜ ਵਾਂ ਵੀ ਜਿਸ ਤਰ੍ਹਾਂ ਅਸੀਂ ਲੜਾਈ ਲੜੀ ਸੀ ਪ੍ਰਧਾਨ ਮੰਤਰੀ ਮੋਦੀ ਹੋਣਾਂ ਦੇ ਖਿਲਾਫ, ਕਾਲੇ ਕਾਨੂੰਨਾਂ ਦੇ ਖਿਲਾਫ, ਇਸੇ ਤਰ੍ਹਾਂ ਹੀ ਇਹ ਲੜਾਈ ਲੜਾਂਗੇ। ਅਸੀਂ ਜ਼ਮੀਨ ਕਿਸੇ ਵੀ ਕੀਮਤ ਤੇ ਲੈਣ ਨਹੀਂ ਦੇਣੀ, ਕਿਉਂਕਿ ਸਾਰੇ ਕਿਸਾਨਾਂ ਨੇ ਲਿਖ ਕੇ ਦੇ ਦਿੱਤਾ, ਐਫੀਡੇਵਿਟ ਦੇ ਰਹੇ ਆ ਵੀ ਅਸੀਂ ਇਹ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣੀ। ਇਹ ਮਰਨ ਮਾਰਨ ਤੇ ਆਉਣਗੇ, ਅਸੀਂ ਵੀ ਨਾਲ ਆਵਾਂਗੇ। ਅਸੀਂ ਆਪਣੇ ਅਖੀਰਲੇ ਦਮ ਤੱਕ ਇਹਨਾਂ ਕਿਸਾਨਾਂ ਦੇ ਨਾਲ ਖਲੋਵਾਂਗੇ। ਇੱਥੋਂ ਤੱਕ ਵੀ ਜਿਹੜੇ ਮਜ਼ਦੂਰ ਨੇ, ਇਸ ਪਿੰਡ ਦੇ 60% ਦੇ ਕਰੀਬ ਮਜ਼ਦੂਰ ਨੇ, ਉਹ ਮਜ਼ਦੂਰ ਬਹੁਤੇ ਇਸ ਜ਼ਮੀਨ ਤੇ ਨਿਰਭਰ ਕਰਦੇ ਆ, ਉਹਨਾਂ ਕਿੱਥੇ ਜਾਣਾ ਵਾ? ਇਹ ਸਮੁੱਚਾ ਮਸਲਾ ਵਾ। ਤੇ ਇਸ ਪਿੰਡ ਦਾ ਤਾਂ ਅੱਗੇ ਉੱਜੜ ਚੁੱਕਾ ਵਾ ਤੇ ਰਹਿੰਦਾ ਖੁੰਦਾ ਇਹਨੂੰ ਨਾ ਉਜਾੜਿਆ ਜਾਵੇ। ਅਸੀਂ ਪੁਰਜ਼ੋਰ ਬੇਨਤੀ ਕਰਨੇ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਅਸੀਂ ਮਰਜ਼ੀ ਦੇ ਖਿਲਾਫ, ਕਿਸਾਨ ਦੀ ਮਰਜ਼ੀ ਦੇ ਖਿਲਾਫ ਜ਼ਮੀਨ ਨਹੀਂ ਲਵਾਂਗੇ, ਉਸ ਵਾਅਦੇ ਨੂੰ ਪੁਗਾਉਣ। ਇਹਨਾਂ ਨੇ ਜੋ ਐਫੀਡੇਵਿਟ ਦਿੱਤੇ ਆ, ਲਿਖਤੀ ਰੂਪ 'ਚ ਡੀਸੀ ਨੂੰ ਦੇ ਦਿੱਤਾ ਵਾ, ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਹਿਲ ਸਾਹਿਬ, ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਵਾ। ਤੇ ਅਸੀਂ ਹੋਰ ਕੀ ਕਰੀਏ? ਅਸੀਂ ਫਿਰ ਸਾਡੇ ਕੋਲ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ, ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਖਾਮਖਾਹ ਲੜਾਈਆਂ ਵਿੱਚ ਸ਼ਾਮਲ ਹੋਈਏ। ਪਰ ਜੇ ਇਹ ਕਿਸਾਨਾਂ ਨਾਲ ਧੱਕਾ ਹੁੰਦਾ ਤੇ ਅਸੀਂ ਡਟ ਕੇ ਲੜਾਂਗੇ। ਸਾਰੀਆਂ ਜਥੇਬੰਦੀਆਂ, ਸਾਰਾ ਸੰਯੁਕਤ ਕਿਸਾਨ ਮੋਰਚਾ ਡਟ ਕੇ ਲੜਾਈ ਲੜੂਗਾ, ਕੋਈ ਕਸਰ ਨਹੀਂ ਛੱਡਾਂਗੇ ਅਸੀਂ।
ਨਾਂ ਰਜਿੰਦਰ ਸਿੰਘ ਆ, ਗੁਰਦਾਸਪੁਰ ਜ਼ਿਲ੍ਹੇ ਦਾ ਸਾਡਾ ਘੁਰਾਲਾ ਪਿੰਡ ਜੇ। ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਤੁਸੀਂ 6/6/25 ਨੂੰ ਇੱਕ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਦਿੱਤਾ ਵਾ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ, ਉਹਦੇ ਵਿੱਚ ਤੁਸੀਂ ਲਿਖਿਆ ਵਾ ਵੀ ਮਾਲਕਾਂ ਦੀ ਸਹਿਮਤੀ ਨਾਲ ਜ਼ਮੀਨ ਲਈ ਜਾਏਗੀ, ਪਰ ਪੰਜਾਬ ਵਿੱਚ ਕੋਈ ਵੀ ਜ਼ਿਮੀਂਦਾਰ ਇਦਾਂ ਦਾ ਨਹੀਂਗਾ ਜਿਹੜਾ ਵੀ ਆਪਣੀ ਸਹਿਮਤੀ ਨਾਲ ਗੌਰਮੈਂਟ ਨੂੰ ਜ਼ਮੀਨ ਦੇਵੇਗਾ। ਉਹਦਾ ਵੱਡਾ ਕਾਰਨ ਇਹ ਆ ਕਿ ਇੱਥੇ ਜਦੋਂ ਅਸੀਂ ਰਜਿਸਟਰੀਆਂ ਕਰਾਉਂਦੇ ਆ, ਹਰ ਬੰਦਾ ਆਪਣਾ ਫਾਇਦਾ ਸੋਚਦਾ ਵਾ ਤੇ ਘੱਟ ਰੇਟ ਤੇ ਰਜਿਸਟਰੀਆਂ ਹੁੰਦੀਆਂ ਸਰਕਾਰੀ ਰੇਟ ਤੇ, ਤੇ ਮਾਰਕੀਟ ਰੇਟ ਉਹਦੇ ਤੋਂ 10 ਗੁਣਾ ਵੱਧ ਹੁੰਦਾ। ਸਾਡਾ ਘੁਰਾਲਾ ਪਿੰਡ ਜੀ ਬਿਲਕੁਲ ਬੱਸ ਸਟੈਂਡ ਦੇ ਨਾਲ ਆ। ਸਾਨੂੰ ਦੋਹਰੀ ਮਾਰ ਅੱਗੇ ਵੱਜ ਚੁੱਕੀ ਆ। ਜਦੋਂ ਇੱਥੇ ਹਾਈਵੇ ਨਿਕਲਿਆ, ਬਾਈਪਾਸ 'ਚ ਘੁਰਾਲੇ ਪਿੰਡ ਦੀ ਜ਼ਮੀਨ ਆਈ, ਉਸ ਤੋਂ ਬਾਅਦ ਇੱਕ 7 ਨੰਬਰ ਸਕੀਮ ਨਿਕਲੀ, ਜਿਹਦੇ ਵਿੱਚ ਘੁਰਾਲੇ ਪਿੰਡ ਦੇ ਮਾਲਕ ਸੀ, ਰਕਬਾ ਸ਼ਹਿਜ਼ਾਦਾ ਨੰਗਲ ਦਾ ਸੀ, ਮਾਲਕੀ ਘੁਰਾਲੇ ਪਿੰਡ ਦੀ ਸੀ। ਉਹਨਾਂ ਨੂੰ ਉਜਾੜ ਦਿੱਤਾ ਗਿਆ। ਪੈਸੇ ਲੈਣ ਲਈ ਦਰ ਦਰ ਦੀਆਂ ਠੋਕਰਾਂ ਖਾ ਕੇ ਘੱਟੋ ਘੱਟ 8 ਮਹੀਨੇ ਧਰਨੇ ਲਾ ਕੇ ਉਹਦੇ ਤੋਂ ਬਾਅਦ ਪੈਸੇ ਮਿਲੇ। ਉਹਦਾ ਕਾਰਨ ਇਹ ਸੀ ਕਿ ਜਦੋਂ ਅਸੀਂ ਇੰਪਰੂਵਮੈਂਟ ਟਰਸਟ ਕੋਲ ਪੈਸੇ ਲੈਣ ਜਾਂਦੇ ਸੀ, ਉਹ ਸਾਨੂੰ ਕਹਿ ਦਿੰਦੇ ਸੀ, "ਸਾਡੇ ਕੋਲ ਪੈਸਾ ਹੈ ਨਹੀਂਗਾ, ਜਦੋਂ ਆਏਗਾ ਦੇ ਦਾਂਗੇ।" ਹਾਲਾਂਕਿ ਅਸੀਂ ਕੇਸ ਵੀ ਜਿੱਤ ਚੁੱਕੇ ਸੀ ਵੀ ਇਹਨਾਂ ਦੇ ਜਿਹੜੇ ਬਣਦੇ ਪੈਸੇ ਆ ਪਲੱਸ ਇੰਟਰਸਟ ਦਓ, ਪਰ ਉਹ ਸਾਨੂੰ ਬਹੁਤ ਖਰਾਬ ਕਰਦੇ ਸੀ।
ਹੁਣ ਸਾਡੀ ਜ਼ਮੀਨ ਲੈਂਡ ਪੂਲਿੰਗ ਚ ਆਈ ਆ। ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਇਹ ਕੀਤਾ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾਲ ਦੇਣਾ ਲਵਾਂਗੇ ਜ਼ਮੀਨ, ਪਰ ਅਸੀਂ ਕੋਈ ਵੀ ਜ਼ਿਮੀਂਦਾਰ ਸਾਡੇ ਪਿੰਡ ਦਾ ਜ਼ਮੀਨ ਦੇਣ ਨੂੰ ਤਿਆਰ ਨਹੀਂਗਾ, ਕਿਉਂਕਿ ਜ਼ਮੀਨ ਜ਼ਿਮੀਂਦਾਰ ਦੀ ਮਾਂ ਹੁੰਦੀ ਆ, ਉਹਨੂੰ ਉੱਤੇ ਪਰਿਵਾਰ ਨਿਰਭਰ ਕਰਦਾ ਵਾ, ਉਹਦਾ ਗੁਜ਼ਾਰਾ ਕਰਦਾ ਵਾ। ਜ਼ਿਮੀਂਦਾਰਾਂ ਦੇ ਬੱਚੇ ਵੀ ਘੱਟ ਪੜ੍ਹੇ ਲਿਖੇ ਹੁੰਦੇ ਆ, ਉਹ ਵੀ ਵਾਹੀਯੋਗ ਹੁੰਦੇ ਆ, ਹੋਰ ਕੋਈ ਕੰਮ ਨਹੀਂ ਕਰ ਸਕਦੇ।
ਸਰਕਾਰ ਨੇ ਕਿਹਾ ਸੀ ਕਿ ਚਾਰ ਗੁਣਾ ਰੇਟ ਮਿਲੇਗਾ, ਲੱਗਦਾ ਹੈ ਕਿ ਮਾਰਕੀਟ ਰੇਟ ਨਾਲੋਂ ਚਾਰ ਗੁਣਾ ਰੇਟ ਮਿਲ ਜੇ ਤੇ ਫਿਰ ਦੇ ਸਕਦੇ?
ਸਰ, ਸਾਡੀ ਜ਼ਮੀਨ ਬਿਲਕੁਲ ਗੁਰਦਾਸਪੁਰ ਬੱਸ ਸਟੈਂਡ ਦੇ ਨੇੜੇ ਆ। ਉੱਥੇ ਚਾਰ ਗੁਣਾ ਛੱਡ ਕੇ ਤੁਸੀਂ 10 ਗੁਣਾ ਵੀ ਦਓਗੇ, ਸਾਡੇ ਪਿੰਡ ਦਾ ਕੋਈ ਵੀ ਜ਼ਿਮੀਂਦਾਰ ਮਰ ਜਾਏਗਾ, ਜ਼ਮੀਨ ਦੇਣ ਨੂੰ ਤਿਆਰ ਨਹੀਂ ਹੋਏਗਾ। ਇਸ ਕਰਕੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਡੀ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ, ਉਹਨੂੰ ਰੱਦ ਕੀਤਾ ਜਾਏ।
ਨੋਟੀਫਿਕੇਸ਼ਨ ਆ ਗਿਆ ਤੇ ਜੇ ਬਾਈ ਚਾਂਸ ਸਰਕਾਰ ਫਿਰ ਜ਼ਬਰਦਸਤੀ ਐਕਵਾਇਰ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਕੀ ਕੀਤਾ ਜਾਏਗਾ?
ਸਰ, ਪਹਿਲਾਂ ਤੇ ਉਹਨਾਂ ਕਿਹਾ ਵਾ ਵੀ ਜ਼ਿਮੀਂਦਾਰਾਂ ਦੀ ਮਾਲਕੀ ਨਾਲ ਲਾਂਗੇ। ਜੇ ਉਹ ਜ਼ਬਰਦਸਤੀ ਕਰਨਗੇ ਤੇ ਅਸੀਂ ਆਪਣੀ ਜਾਨ ਤੇ ਖੇਡ ਕੇ ਜ਼ਮੀਨ ਬਚਾਵਾਂਗੇ, ਭਾਵੇਂ ਸਾਨੂੰ ਮਰ ਮਿਟਣਾ ਪਵੇ।
ਸਾਡੀ 6/6/25 ਤਰੀਕ ਨੂੰ ਸਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਆਇਆ ਹੈ। ਸਰਕਾਰ ਅਕਵਾਇਰ ਕਰ ਰਹੀ ਹੈ, ਅਕਵਾਇਰ ਵੀ ਫ੍ਰੀ ਕਰ ਰਹੀ ਹੈ, ਜਦੋਂ ਕਿ ਸਾਡੀਆਂ ਜ਼ਮੀਨਾਂ ਦੋ ਵਾਰੀ ਸਾਡੇ ਕੋਲੋਂ ਪਹਿਲਾਂ ਵੀ ਫ੍ਰੀ ਆਫ ਕਾਸਟ ਖੁੱਸ ਚੁੱਕੀਆਂ ਨੇ। ਪਹਿਲਾਂ ਹਾਈਵੇ ਨਿਕਲਿਆ, ਉਹਦੇ ਵਿੱਚ 65,000 ਨੂੰ ਕਿੱਲਾ ਸਾਡਾ ਅਕਵਾਇਰ ਕੀਤਾ ਗਿਆ। ਉਸ ਤੋਂ ਬਾਅਦ 7 ਨੰਬਰ ਸਕੀਮ ਆਈ, ਇੰਪਰੂਵਮੈਂਟ ਟਰਸਟ। ਇੰਪਰੂਵਮੈਂਟ ਟਰਸਟ ਨੇ ਸਾਨੂੰ 12 ਲੱਖ ਕਿੱਲੇ ਦਾ ਰੇਟ ਦਿੱਤਾ, ਜਿਹੜਾ ਕਿ ਅੱਜ ਤੋਂ 25-30 ਸਾਲ ਪਹਿਲਾਂ ਕਰੋੜਾਂ ਦੀ ਜ਼ਮੀਨ ਸੀ ਸਾਡੀ, ਸਾਨੂੰ 12 ਲੱਖ ਦੇ ਹਿਸਾਬ ਨਾਲ ਸਾਡੇ ਕੋਲੋਂ ਖੋਹੀ ਗਈ। ਔਰ ਉਹ ਜ਼ਮੀਨ ਜਿਹੜੀ ਆ, ਉਹਦੇ ਪੈਸੇ ਅਸੀਂ ਜਿਹੜੇ ਸਰਕਾਰ ਦੇ ਤੈਅ ਕੀਤੇ ਹੋਏ ਪੈਸੇ ਸੀ, ਉਹ ਲੈਣ ਵਾਸਤੇ ਅਸੀਂ 7 ਮਹੀਨੇ ਸੜਕਾਂ ਦੇ ਉੱਪਰ ਬੈਠੇ।